ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੁਆਰਾ ਜਿਹੜੀ ਚਲਾਈ ਗਈ ਸਕੀਮ ਤੀਰਥ ਯਾਤਰਾ ਦੇ ਤਹਿਤ ਅੱਜ ਹਲਕਾ ਸੁਜਾਨਪੁਰ ਦੇ ਵਿੱਚੋਂ ਜਿਹੜੀ ਬੱਸ ਰਵਾਨਾ ਹੋਣ ਜਾ ਰਹੀ ਹੈ। ਇਹ ਬੱਸ ਜਿਹੜੀ ਸ਼੍ਰੀ ਹਰਿਮੰਦਰ ਸਾਹਿਬ ਜਾਏਗੀ ਪਹਿਲੇ, ਉਸ ਤੋਂ ਬਾਅਦ ਨਾਈਟ ਸਟੇ ਹੈ, ਉਸ ਤੋਂ ਬਾਅਦ ਅਗਲੇ ਦਿਨ ਅਰਲੀ ਮਾਰਨਿੰਗ ਇਹ ਜਾਏਗੀ ਸ਼੍ਰੀ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਇਹ ਕੱਲ ਯਾਨੀ ਕਿ ਸ਼ਾਮ ਨੂੰ ਵਾਪਸ ਆਏਗੀ। ਔਰ ਇਹਦੇ ਵਿੱਚ ਜਿੰਨੇ ਵੀ ਸ਼ਰਧਾਲੂ ਜਾ ਰਹੇ ਹੈ, ਉਹਦੇ ਵਿੱਚ ਸਾਰਿਆਂ ਦਾ ਜਿਹੜਾ ਬ੍ਰੇਕਫਾਸਟ, ਲੰਚ, ਡਿਨਰ ਜਿਹੜਾ ਬਿਲਕੁਲ ਮੁਫਤ ਹੈ। ਉੱਥੇ ਰਹਿਣ ਦੀ ਫੈਸਿਲਿਟੀ ਜਿਹੜੀ ਬਿਲਕੁਲ ਮੁਫਤ ਹੈ। ਪੰਜਾਬ ਸਰਕਾਰ ਦੁਆਰਾ ਜਿਹੜਾ ਚਲਾਇਆ ਗਿਆ ਉਪਰਾਲਾ ਹੈ ਇਹ। ਅੱਜ ਮੈਂ ਦੇਖਿਆ ਵੀ ਜਿਹੜੇ ਸਾਡੇ ਸੁਜਾਨਪੁਰ ਹਲਕੇ ਦੇ ਜਿਹੜੇ ਸ਼ਰਧਾਲੂ ਇੱਥੇ ਜਿਹੜੇ ਤਰਤਾਲੀ ਸ਼ਰਧਾਲੂ ਅੱਜ ਇੱਥੇ ਗਏ ਆ, ਔਰ ਉਹਨਾਂ ਨੂੰ ਇੱਕ ਅ, ਕਿੱਟਾਂ ਵੀ ਪ੍ਰੋਵਾਈਡ ਕੀਤੀਆਂ ਗਈਆਂ ਸਰਕਾਰ ਦੀ ਤਰਫੋਂ, ਜਿਹਦੇ ਵਿੱਚ ਬਲੈਂਕਟ ਹੈ, ਪਿੱਲੋ ਹੈ, ਬੈੱਡ ਸ਼ੀਟ ਹੈ, ਹੋਰ ਜਿਹੜੀਆਂ ਵੀ ਡੇਲੀ ਰੂਟੀਨ ਦੀਆਂ ਚੀਜ਼ਾਂ ਉਹਦੇ ਵਿੱਚ ਅ, ਸਰਕਾਰ ਵੱਲੋਂ ਦਿੱਤੀ ਗਈ ਹੈ। ਸੋ ਮੈਂ ਇੱਕ ਇੱਕ ਵਾਰ ਫਿਰ ਤੋਂ ਆਪਣੇ ਹਲਕੇ ਸੁਜਾਨਪੁਰ ਦੀ ਤਰਫੋਂ, ਜ਼ਿਲ੍ਹਾ ਪਠਾਨਕੋਟ ਦੀ ਤਰਫੋਂ ਅ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅ, ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੇ ਸ਼ਰਧਾਲੂਆਂ ਵਾਸਤੇ ਜਿਹੜੀ ਇਹ ਸਕੀਮ ਚਲਾਈ ਹੈ, ਔਰ ਹਰ ਮਹੀਨੇ ਜਿਹੜੀਆਂ ਹਰ ਇੱਕ ਵਿਧਾਨ ਸਭਾ ਖੇਤਰ ਵਿੱਚੋਂ ਦੋ ਬੱਸਾਂ ਜਿਹੜੀਆਂ ਰਵਾਨਾ ਕੀਤੀਆਂ ਜਾਣਗੀਆਂ।